ਰਾਮ ਸ਼ਰਨਮ ਦਰੇਸੀ 'ਚ ਭਾਈ ਦਵਿੰਦਰ ਸੂਦ ਜੀ, ਵਿਨੈ ਧੀਰ ਜੀ ਔਰ ਰਾਮ ਸ਼ਰਨਮ ਦੇ ਭਗਤਾਂ ਦੇ ਅਗਵਾਈ ਦੇ ਅੰਦਰ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਹੜਾ ਗਰੀਬ ਦੁਖੀਆਂ ਨੂੰ, ਬਿਮਾਰਾਂ ਨੂੰ ਅੱਜ ਦੇ ਮੌਕੇ ਦੇ ਉੱਤੇ, ਅੱਜ ਪਰਮ ਪੂਜਯ ਪਿਤਾ ਜੀ ਮਹਾਰਾਜ ਦਾ ਪ੍ਰਗਟ ਦਿਵਸ ਹੈ, ਇਸ ਮੌਕੇ ਦੇ ਉੱਤੇ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਇੱਕ ਸੱਦਾ ਦਿੱਤਾ ਗਿਆ ਹੈ, ਆਓ ਪ੍ਰਗਟ ਦਿਵਸ ਮੈਡੀਕਲ ਕੈਂਪ ਲਾ ਕੇ ਲਗਾਈਏ। ਪ੍ਰੇਮ ਜੀ ਮਹਾਰਾਜ ਨੇ ਔਰ ਪਰਮ ਪੂਜਯ ਪਿਤਾ ਜੀ ਨੇ ਜੋ ਅੰਮ੍ਰਿਤਬਾਣੀ ਦਾ ਪਾਠ, ਜੋ ਰਾਮ ਸ਼ਰਨਮ ਦੀ ਲਹਿਰ ਗੋਹਾਨਾ ਤੋਂ ਸ਼ੁਰੂ ਹੋ ਕੇ ਲੁਧਿਆਣਾ ਦੀ ਗਲੀ ਗਲੀ, ਪੰਜਾਬ ਦੀ ਗਲੀ ਗਲੀ, ਹਿੰਦੁਸਤਾਨ ਦੀ ਗਲੀ ਗਲੀ ਦੇ ਅੰਦਰ ਅੰਮ੍ਰਿਤਬਾਣੀ ਦਾ ਪਾਠ ਕਰਕੇ ਜੋ ਲੋਕਾਂ ਦਾ ਕਲਿਆਣ ਕੀਤਾ ਹੈ, ਜੋ ਲੋਕਾਂ ਦੇ ਮਨ ਨੂੰ ਤਸੱਲੀ ਦਿੱਤੀ ਹੈ, ਜੋ ਪ੍ਰਭੂ ਰਾਮ ਦੇ ਨਾਲ ਜੋੜਿਆ ਹੈ, ਇਹਦੀ ਕੋਈ ਮਿਸਾਲ ਨਹੀਂ ਹੈ। ਸਿਰਫ ਹਿੰਦੁਸਤਾਨ 'ਚ ਹੀ ਨਹੀਂ, ਦੇਸ਼ ਇਸ ਦੇਸ਼ ਦੇ ਕੋਨੇ-ਕੋਨੇ 'ਚ ਤਾਂ ਰਾਮ ਸ਼ਰਨਮ ਦੇ ਪਾਠ ਹੋ ਰਹੇ ਨੇ, ਅੰਮ੍ਰਿਤਬਾਣੀ ਦੇ ਪਾਠ ਹੋ ਰਹੇ ਨੇ, ਪੂਰੇ ਵਿਦੇਸ਼ਾਂ ਦੇ ਅੰਦਰ ਵੀ ਅੱਜ ਅੰਮ੍ਰਿਤਬਾਣੀ ਦੇ ਪਾਠ ਹੋ ਰਹੇ ਨੇ। ਔਰ ਪ੍ਰਭੂ ਰਾਮ ਦੇ ਨਾਲ ਲੋਕਾਂ ਨੂੰ ਜੋੜਨ ਦਾ ਕੰਮ ਜੋ ਪ੍ਰੇਮ ਜੀ ਮਹਾਰਾਜ, ਜੋ ਪਿਤਾ ਜੀ ਨੇ, ਜੋ ਲੁਧਿਆਣੇ ਦਵਿੰਦਰ ਸੂਦ ਜੀ ਭਾਈ ਸਾਹਿਬ ਨੇ ਔਰ ਵਿਨੈ ਧੀਰ ਜੀ ਨੇ, ਜੋ ਲੁਧਿਆਣਾ ਦੇ ਲੋਕਾਂ ਨੇ ਕੀਤਾ, ਪ੍ਰਭੂ ਰਾਮ ਦੇ ਨਾਲ ਜੋੜ ਕੇ ਜੋ ਲੋਕਾਂ ਨੂੰ ਆਪਣੇ ਜਨਮਾਂ ਜਨਮਾਂ ਦੇ ਫਲ ਦੇਣ ਦੀ ਇੱਕ ਪ੍ਰਯਤਨ ਕੀਤਾ, ਇਹਦੇ ਲਈ ਭਾਈ ਸਾਹਿਬ ਦਵਿੰਦਰ ਸੂਦ ਜੀ ਵਧਾਈ ਦੇ ਪਾਤਰ ਨੇ। ਅਸੀਂ ਅੱਜ ਇਸ ਪ੍ਰਗਟ ਦਿਵਸ ਦੇ ਉੱਤੇ ਇਹੀ ਸਭ ਤੋਂ ਵੱਡੀ ਸਾਡੀ ਸ਼ਰਧਾਂਜਲੀ ਹੈ ਕਿ ਅਸੀਂ ਲੁਧਿਆਣਾ ਦੇ ਦੁਖੀਆਂ ਨੂੰ ਮੈਡੀਕਲ ਕੈਂਪ ਲਗਾ ਕੇ ਔਰ ਪ੍ਰਭੂ ਰਾਮ ਦੇ ਨਾਲ ਲੁਧਿਆਣਾ ਦੇ ਜਨ ਜਨ ਨੂੰ, ਕਣ ਕਣ ਨੂੰ ਜੋੜ ਦਈਏ। ਇੱਕ ਵਾਰ ਫੇਰ ਮੈਂ ਭਾਈ ਦਵਿੰਦਰ ਸੂਦ ਜੀ ਨੂੰ, ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਉਮੀਦ ਕਰਦਾ ਕਿ ਆਹ ਜਿਹੜਾ ਕੰਮ ਹੈ ਪ੍ਰਭੂ ਰਾਮ ਦੇ ਨਾਲ ਜੋੜਨ ਦਾ, ਇਹ ਹੋਰ ਅੱਗੇ ਵਧੇਗਾ ਔਰ ਲੁਧਿਆਣਾ ਦੇ ਕਣ ਕਣ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਕਣ ਕਣ 'ਚ ਪ੍ਰਭੂ ਰਾਮ ਦੇ ਜੈਕਾਰੇ ਗੂੰਜਣਗੇ ਔਰ ਅੰਮ੍ਰਿਤਬਾਣੀ ਦਾ ਪਾਠ ਹੋਏਗਾ।
जय श्री
ਜੈ ਸ਼੍ਰੀ ਰਾਮ।
राम। आज दो अक्टूबर हमारे गुरुवर पूज्य भक्त हंसराज जी महाराज के प्रकट दिवस पर श्री राम शरणम मंदिर दरेसी रोड में सेवा के कार्य मेडिकल चेकअप कैंप हमारा चल रहा है, जिसमें आँखों के डॉक्टर डॉक्टर रमेश अवार्डी, जो कि स्टेट अवार्डी हैं, उनकी टीम आँखों के लिए दवाइयाँ और ऐनक मरीज़ों को ज़रूरत वालों के लिए, मेडिकल चेकअप में ब्लड प्रेशर, ब्लड शुगर और दूसरे रोगों के लिए डॉक्टर सुरेंद्र गुप्ता, जो मेडि जो डायबिटीज़ फ्री वर्ल्ड से जो हैं, और आँखों के और दूसरी होम्योपैथिक दवाइयों के लिए हमारे श्री रामशरणम की डॉक्टर स्वीटी शर्मा जी, सब मरीज़ों को यथा जिसकी ज़रूरत है वैसी दवाइयाँ, ऐनक और दवाइयाँ फ्री उनको यहाँ पे मिल रही हैं। तो ये सेवा के कार्य सभी सेवा वाले मिल के जो निभाते हैं, जो नगर के गणमान्य लोग यहाँ पे आए हैं, हमारे भाई शम्मी जी जो कि श्री राम शरणम शिवाजी नगर से यहाँ पे सहयोग देने आए हैं, उन सब का मैं धन्यवाद कहता हूँ। और आज पर्व की सबको बधाई होवे। इस चैनल के माध्यम से मैं सबको इस पर्व की बधाई भी कहता हूं और सबका धन्यवाद भी कहता हूं।
Ludhiana live.
जय श्री राम। Ludhiana Live वालों का मैं धन्यवाद कहता हूं जो उन्होंने आके हमें यहाँ सेवा के कार्य में सहयोग दिया है। जय श्री राम। जय श्री
ਅੱਜ ਕਿਸ਼ਨ ਜੀ ਮਹਾਰਾਜ ਪਿਤਾ ਜੀ, ਮਾਂ ਰੇਖਾ ਜੀ ਮਹਾਰਾਜ, ਜਿਨ੍ਹਾਂ ਦੀ ਪ੍ਰੇਰਣਾ ਦੇ ਨਾਲ ਔਰ ਸਵਾਮੀ ਸਤਿਆਨੰਦ ਜੀ ਮਹਾਰਾਜ ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਸ਼੍ਰੀ ਰਾਮ ਸ਼ਰਨਮ ਦਰੇਸੀ ਦੇ ਵਿੱਚ ਭਗਤ ਹੰਸਰਾਜ ਜੀ ਮਹਾਰਾਜ ਜਿਨ੍ਹਾਂ ਦੇ ਪ੍ਰਗਟ ਉਤਸਵ ਤੇ ਅੱਜ ਇੱਕ ਵਿਸ਼ਾਲ ਕੈਂਪ ਦਾ ਆਯੋਜਨ ਆਦਰਨੀय ਭਾਈ ਸਾਹਿਬ ਦਵਿੰਦਰ ਸੂਦ ਜੀ ਜਿਨ੍ਹਾਂ ਦੇ ਸਾਨਿਧਿ ਦੇ ਵਿੱਚ ਕੀਤਾ ਗਿਆ। ਅੱਜ ਇਸ ਕੈਂਪ ਦੇ ਵਿੱਚ ਬੀਪੀ, ਸ਼ੂਗਰ, ਹੋਮੋਪੈਥਿਕ ਕੈਂਪ, ਜ਼ਰੂਰਤਮੰਦਾਂ ਨੂੰ ਐਨਕਾਂ ਤੇ ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਕੰਨਾਂ ਦੇ ਰੋਗਾਂ ਦਾ ਵੀ ਇੱਥੇ ਇਲਾਜ ਕੀਤਾ ਗਿਆ। ਮੈਂ ਸਾਰੇ ਸੇਵਾਦਾਰਾਂ ਦਾ ਔਰ ਸਾਰੀ ਟੀਮ ਦਾ, ਰਾਮ ਸ਼ਰਨਮ ਟੀਮ ਦਾ ਧੰਨਵਾਦ ਕਰਦਾ ਹਾਂ। ਮੇਰੇ ਨਾਲ ਕੇ ਕੇ ਸੂਰੀ ਜੀ, ਸ਼ੰਮੀ ਲਹਿਰ ਜੀ ਔਰ ਸਾਰੇ ਸਾਥੀ ਇੱਥੇ ਜੋ ਵੀ ਇਸ ਸੇਵਾ ਦੇ ਵਿੱਚ ਪਹੁੰਚੇ ਹੈ, ਉਹਨਾਂ ਦਾ ਸਵਾਗਤ, ਉਹਨਾਂ ਦਾ ਧੰਨਵਾਦ। ਜੈ ਸ਼੍ਰੀ ਰਾਮ।
ਅੱਜ आज बहुत खुशी की बात है। आज दरेसी रोड पे राम शरणम में खूनदान कैंप, ਅੱਖਾਂ ਦਾ ਕੈਂਪ, ਦਵਾਈਆਂ ਦਾ ਕੈਂਪ ਲਗਾਇਆ ਜਾ ਰਿਹਾ। ਬੜੀ ਖੁਸ਼ੀ ਦੀ ਗੱਲ ਹੈ। ਸਾਡੇ ਭਗਤ ਹੰਸਰਾਜ ਜੀ ਗੁਰੂ ਜੀ ਜਿਹੜੇ ਨੇ, ਉਹਨਾਂ ਦੀ ਯਾਦ ਦੇ ਵਿੱਚ ਅੱਜ ਅ, ਦਰੇਸੀ ਅ, ਰਾਮ ਸ਼ਰਨਮ ਦੇ ਵਿੱਚ ਅ, ਅੱਖਾਂ ਦਾ ਕੈਂਪ ਲਗਾਇਆ ਗਿਆ। ਮੈਂ ਸਾਰੇ ਸੇਵਾਦਾਰਾਂ ਦਾ ਔਰ ਅ, ਸਾਰੀ ਸੰਗਤ ਦਾ ਧੰਨਵਾਦ ਕਰਦਾ। ਸਪੈਸ਼ਲ ਤੌਰ ਤੇ ਭਾਈ ਸਾਹਿਬ ਸੂਦ ਭਾਈ ਸਾਹਿਬ ਦਾ thanks ਕਰਦਾ, ਜਿਨ੍ਹਾਂ ਨੇ ਆਪਣੀ ਪ੍ਰੇਰਨਾ ਸੇ ਇਹ ਕੈਂਪ ਲਗਾਇਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮਾਂ ਦੇ ਨਰਾਤੇ ਆ ਰਹੇ ਆ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਮਾਂ ਦੇ ਨਰਾਤਿਆਂ ਦੇ ਵਿੱਚ ਹੁੰਮ ਹੁਮਾ ਕੇ।
ਅੱਜ ਅੱਜ
दो अक्टूबर।
ਸਤਿਆਨੰਦ ਮਹਾਰਾਜ ਜੀ ਦੇ ਅਸ਼ੀਰਵਾਦ ਆਸ਼ੀਰਵਾਦ ਦੇ ਨਾਲ ਚੱਲ ਰਹੇ ਸ਼੍ਰੀ ਰਾਮ ਸ਼ਰਨਮ ਦੇ ਵਿੱਚ ਮੈਨੂੰ ਪੂਜਯ ਪਿਤਾ ਪਿਤਾ ਜੀ ਸਵਰਗੀ ਸ਼੍ਰੀ ਹੰਸਰਾਜ ਜੀ ਦੇ ਪ੍ਰਗਟ ਉਤਸਵ ਉਸ ਦਿਵਸ ਦੇ ਉੱਤੇ ਜਿਹੜਾ ਖੂਨਦਾਨ ਕੈਂਪ ਲੱਗਿਆ ਔਰ ਅੱਖਾਂ ਦਾ, ਟੀਵੀ ਦਾ ਔਰ ਬੀਪੀ ਦੇ ਕੈਂਪ ਜਿਹੜਾ ਭਾਈ ਸੁਰਿੰਦਰ ਸੂਦ ਜੀ ਦੇ ਸਾਨਿਧਿ ਦੇ ਵਿੱਚ ਲੱਗਾ ਹੈ ਔਰ ਭਗਤ ਹੰਸਰਾਜ ਜੀ ਦਾ ਜਨਮ ਉਤਸਵ ਅਸੀਂ ਮਨਾ ਰਹੇ ਹਾਂ, ਉਹਦੇ ਉਤਸਵ ਦੇ ਵਿੱਚ ਮੈਨੂੰ ਸ਼੍ਰੀ ਰਾਮ ਸ਼ਰਨਮ ਪਰਿਵਾਰ ਵੱਲੋਂ, ਜਿਹਦੇ ਵਿੱਚ ਵਿਨੈ ਧੀਰ ਜੀ ਔਰ ਸਮੁੱਚੀ ਟੀਮ ਸਾਰੀ ਇਹਨਾਂ ਦੀ, ਇੰਦਰ ਸ਼ਰਮਾ ਜੀ, ਸਾਰੇ ਸਮੁੱਚੀ ਟੀਮ, ਸਾਰਿਆਂ ਨੇ ਮੈਨੂੰ ਜੋ ਸਨਾਤਨ ਧਰਮ ਰਕਸ਼ਕ ਦਾ ਅਵਾਰਡ ਦਿੱਤਾ, ਮੈਂ ਉਹਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਲੋਕਾਂ ਦੇ ਸਦਕੇ ਹੀ, ਇਹਨਾਂ ਦੀ ਪ੍ਰਾਰਥਨਾ ਦੇ ਸਦਕੇ ਹੀ, ਕਿਉਂਕਿ ਮੈਨੂੰ ਵੀ ਪਤਾ ਹੈ ਕਿ ਜਿਸ ਵੇਲੇ ਮੈਂ ਹਸਪੀਟਲ ਦੇ ਵਿੱਚ ਸੀਗਾ ਤਾਂ ਭਾਈ ਦਵਿੰਦਰ ਸੂਦ ਜੀ ਨੇ, ਜੋ ਮੈਨੂੰ ਪਤਾ ਲੱਗਿਆ, ਮੈਂ ਤਾਂ ਉੱਥੇ ਸੀ, ਕਿ ਜਿਹੜੀ ਮੰਗਲਵਾਰ ਨੂੰ ਪ੍ਰਾਰਥਨਾ ਕਰਾਉਂਦੇ, ਉਹਦੇ ਵਿੱਚ ਮੇਰੇ ਲਈ ਰੱਬ ਪ੍ਰਭੂ ਸ਼੍ਰੀ ਰਾਮ ਕੋਲੋਂ ਮੇਰੇ ਲਈ ਪ੍ਰਾਰਥਨਾ ਵੀ ਕੀਤੀ, ਜਿਹਦੇ ਸਦਕੇ ਅੱਜ ਮੈਂ ਇਹਨਾਂ ਸਾਰਿਆਂ ਦੇ ਵਿੱਚ ਬੈਠਾ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਮੈਨੂੰ ਜਿਹੜਾ ਜੀਵਨ ਦਾਨ ਮਿਲਿਆ, ਪੂਰੇ ਸੰਤ ਸਮਾਜ ਦੇ ਆਸ਼ੀਰਵਾਦ ਦੇ ਨਾਲ, ਭਾਈ ਦਵਿੰਦਰ ਸੂਦ ਜੀ ਦੇ ਆਸ਼ੀਰਵਾਦ, ਸ਼੍ਰੀ ਰਾਮ ਸ਼ਰਨਮ ਪਰਿਵਾਰ ਦੇ ਆਸ਼ੀਰਵਾਦ ਦੇ ਨਾਲ ਮਿਲਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।